ਓਹੋ ਹੋ।
ਸੁਣੋ ਇੱਧਰ।
ਵਾਹਿਗੁਰੂ, ਵਾਹਿਗੁਰੂ।
ਆਹ ਵੇਖ ਇੱਧਰ, ਆਹ ਵੇਖ।
ਇਹ ਵੀਰ ਜੀ ਨਹੀਂ, ਨਹੀਂ।
ਇਹ ਚੂਹੇ ਦਾ ਕੁਤਰਿਆ ਨਹੀਂ ਹੈਗਾ। ਮੈਂ ਚੁੱਕ ਨਹੀਂ ਸਕਦਾ ਇੱਥੋਂ, ਪ੍ਰਸ਼ਾਸਨ ਨੂੰ ਵਿਖਾਉਣਾ ਵਾ। ਇੱਧਰ ਵੇਖ, ਆਹ ਕਟਿੰਗ ਕੀਤੀ ਗਈ ਆ, ਇਹ ਕੱਟਿਆ ਗਿਆ ਵਾ।
ਚੂਹੇ ਦਾ ਕੁਤਰਿਆ ਨਹੀਂ ਹੈਗਾ।
ਨਾ, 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 ਚੂਹੇ ਦਾ ਤਾਂ ਬਾਬਾ ਜੀ ਇਹ ਕੁਤਰਿਆ ਹੁੰਦਾ ਨਾ। ਆਹ ਵੇਖ।
ਓਏ ਹੋਏ ਹੋਏ।
ਮੈਂ ਦੱਸਦਾ ਤੈਨੂੰ।
ਇਹ ਚੂਹੇ ਨੇ ਇੱਕ ਸਾਈਡ ਤੋਂ ਟੁਕਣਾ, ਸਾਰੇ ਅੰਗ ਟੁਕਣੇ।
ਆਹ ਵੇਖ ਇੱਧਰ, ਆਹ ਚੀਜ਼।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਦਿਖਦੀ ਆ?
ਚਾਦਰ ਪਾੜ ਫੇਰ।
ਗਲਤ ਗੱਲ ਤੇ ਇਹ ਵੀ ਚੂਹਾ
ਚੂਹਾ ਭਾਈ, ਚਾਦਰ ਪਾੜਨੀ ਚਾਹੀਦੀ, ਚਾਦਰ ਤੇ ਪੂਰੀ ਸਹੀ ਆ।
ਉਹਨੇ ਕੁਝ ਕਰਤਾ।
ਚਾਦਰ ਪੂਰੀ ਸਹੀ ਆ, ਪੂਰੀ ਪਲਾਨਿੰਗ ਨਾਲ।
ਪੂਰੀ ਪਲਾਨਿੰਗ ਨਾਲ ਬੇਅਦਬੀ ਹੋਈ ਆ।
ਸਰੂਪ ਪ੍ਰਕਾਸ਼ ਹੁੰਦਾ ਨਾ ਤੇ ਫੇਰ ਚੂਹੇ ਨੇ ਵਿੱਚੋਂ ਕੱਢ।
ਇਹ ਭਾਜੀ ਪੂਰੀ ਪਲਾਨਿੰਗ ਨਾਲ ਬੇਅਦਬੀ ਕੀਤੀ ਗਈ ਆ।
ਗੱਲ ਤੇ ਉਹ ਆ ਵੀ ਜੇ ਮੰਨ ਲਾ ਵੀ ਚੂਹੇ ਨੇ ਟੁੱਕਿਆ ਹੁੰਦਾ, ਮੈਂ ਤੈਨੂੰ ਨਾ, ਹਾਂ ਸੁਣ, ਜੇ ਚੂਹੇ ਨੇ ਟੁੱਕਿਆ ਹੁੰਦਾ, ਸਭ ਤੋਂ ਵੱਡੀ ਗੱਲ ਵੀ ਅੰਦਰ ਕਿਵੇਂ ਆ ਜਾਂਦਾ ਇੱਥੇ ਚੂਹਾ?
ਹੁਣ ਭਰਾ ਜੀ
ਆਵੇ ਨਾ, ਆਵੇ, ਜਦੋਂ ਆਪਾਂ ਖਿੱਚ ਕੇ ਪਾੜਦੇ ਨਾ ਤੇ ਉਹ ਆਵੇ ਆ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਮਹਾਰਾਜ ਸੱਚੇ ਪਾਤਸ਼ਾਹ ਮਾਫ ਕਰਿਓ। ਵਾਹਿਗੁਰੂ।
ਆ ਵੇਖ।
ਨਾਲੇ ਬਾਬਾ ਜੀ ਉਹ
ਵਾਹਿਗੁਰੂ, ਵਾਹਿਗੁਰੂ।
ਪਿੱਛੇ ਨੂੰ ਹੋ ਮਾੜਾ ਜਿਹਾ।
ਵਾਹਿਗੁਰੂ, ਪਿੱਛੇ ਨੂੰ।
ਥੋੜਾ ਪਿੱਛੇ ਨੂੰ ਹੋ ਜਾਓ।
ਵਾਹਿਗੁਰੂ।
ਆਹ ਅੰਗ ਚੁੱਕੋ ਭਾਈ, ਆੜਾ।
ਵਾਹਿਗੁਰੂ, ਵਾਹਿਗੁਰੂ।
ਫਟਿਆ ਹੁੰਦਾ ਨਾ ਜਦੋਂ ਖਿੱਚਦਾ ਕੋਈ ਅੰਗ ਨੂੰ।
ਵਾਹਿਗੁਰੂ, ਵਾਹਿਗੁਰੂ। ਓਏ ਹੋਏ ਹੋਏ, ਸੱਚੇ ਪਾਤਸ਼ਾਹ ਮਾਫ ਕਰਿਓ ਮਹਾਰਾਜ, ਮਹਾਰਾਜ, ਓਏ ਹੋਏ ਹੋਏ।
ਯਾਰ ਨਹੀਂ ਯਾਰ, ਰਹਿਣ ਦੋ, ਰਹਿਣ ਦੋ ਤੁਸੀਂ।
ਇਹ ਭਾਜੀ ਪੂਰੀ ਪਲਾਨਿੰਗ ਨਾਲ ਬੇਅਦਬੀ ਕੀਤੀ ਗਈ ਹੈ।
ਬੇਅਦਬੀ ਆ ਬਾਬਾ ਜੀ, ਇਹ ਕਿੰਨੇ ਕੀਤੀ ਆ, ਆਪੇ ਵਗ ਜਾਣ ਦੇ, ਬਹੁਤ ਵਧੀਆ। ਮੈਂ ਤੇ ਇਹਨਾਂ ਸਾਰਿਆਂ ਨੂੰ ਟਿਕਾਊਂਗਾ।
ਕਿੱਡੀ ਹਾਲਾਤ ਮਾੜੀ ਹੋ ਗਈ ਇਹਦੀ।
ਚੁੱਪ ਕਰ ਜਾਓ ਤੁਸੀਂ ਹੁਣ ਆਪਸ।
ਫੌਜ, ਜੇ ਕਿਸੇ ਨੇ ਆਪਣਾ ਕੋਈ ਵੀ ਨਿੱਜ ਕੀਤਾ ਨਾ ਇੱਥੇ, ਨਿੱਜੀ ਗੁਰਦੁਆਰੇ ਦਾ ਪ੍ਰਬੰਧ ਆ, ਇਹ ਉਹ, ਤੇ ਮੈਂ ਢਾਹ ਲੈਣਾ ਜੇ।
ਅਸੀਂ ਛੱਡਣਾ ਨਹੀਂ ਹੁਣ।
ਜਿਹਨੇ ਕਿਸੇ ਨੇ ਗੱਲ ਕੀਤੀ ਨਾ ਵੀ ਮੈਂ ਇੱਥੇ ਪ੍ਰਬੰਧਕ ਤੇ ਉਹ ਪ੍ਰਬੰਧਕ ਤੇ ਇਹਦੀਆਂ ਚਾਬੀਆਂ, ਉਹਦੀਆਂ ਚਾਬੀਆਂ, ਆਪਣਾ ਹਿਸਾਬ ਲਾ ਲਿਓ।
ਵਾਹਿਗੁਰੂ ਮਹਾਰਾਜ ਬਖਸ਼ ਲਿਓ, ਬਖਸ਼ ਲਿਓ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਮਤਲਬ ਨਹੀਂ ਬਣਦਾ ਇਹ ਬੇਅਦਬੀ। ਇੱਧਰ ਵੇਖ ਕਿਹੜੀ ਸੀ ਨਾ, ਇੱਧਰ ਕਿਸ ਤਰ੍ਹਾਂ ਵੜ ਜੂ ਵਿੱਚ?
ਚਾਦਰ ਵੇਖ ਤੂੰ, ਚਾਦਰ।
ਟੁੱਕੂਗਾ ਚੂਹਾ ਨਹੀਂ ਟੁੱਕੂਗਾ।
ਬਿਲਕੁਲ ਨਵੀਂ।
ਚੂਹਾ ਟੁੱਕੂ, ਬਾਹਰੋਂ ਟੁੱਕੂ।
ਬਿਲਕੁਲ, ਬਿਲਕੁਲ।
ਵਿੱਚ ਕਿਵੇਂ ਵੜ ਜੂ ਮਹਾਰਾਜ? ਇੱਥੇ ਮਹਾਰਾਜ ਸੁੱਖਾ
ਇਹ ਪਲਾਨਿੰਗ ਨਾਲ ਹੋਈ ਆ ਭਾਜੀ ਪੂਰੀ।
ਇਹ ਤਾਂ ਬੇਅਦਬੀ ਨੇ ਕੀਤੀ ਹੈ, ਬਦਨਾਮ ਕਰਨ ਇੱਕ ਦੂਜੇ ਨੂੰ। ਤੇ ਕਿੰਨੇ ਕਿਹਨੂੰ ਬਦਨਾਮ ਕਰਨ ਲਈ ਕੀਤੀ ਹੈ, ਇਹ ਹੁਣ ਆਪੇ ਦੱਸਣਗੇ।
ਇਹ ਪਰ ਭਾਜੀ, ਇਹ ਤੇ ਬਾਅਦ ਚੋਂ ਪਤਾ ਲੱਗੂ ਨਾ ਕਿੰਨੇ ਕੀਤੀ ਆ।
ਇਹ ਆਪਸ ਦੇ ਵਿੱਚ ਜਿੰਨੇ ਵੀ ਇਹ ਖਹਿ ਖਾਂਦੇ ਆ ਨਾ, ਇਹਨਾਂ ਚੋਂ ਕਿਸੇ ਇੱਕ ਦਾ ਜਾਂ ਦੋ ਦਾ, ਜਿਹਦਾ ਵੀ ਕੰਮ ਆ ਨਾ, ਪਲਾਨਿੰਗ ਨਾਲ ਹੋਇਆ ਇਹ।
ਕੀ ਪਤਾ ਭਾਜੀ ਇਹਨਾਂ ਦਾ ਨਾਮ ਹੀ ਹੋਵੇ, ਹੋ ਵੀ ਸਕਦਾ।
ਬਾਹਰੋਂ ਕੌਣ ਕਰ ਜੂਗਾ?
ਬਾਹਰੋਂ ਨਹੀਂ ਕੋਈ ਕਰ ਗਿਆ।
ਪਰ ਭਾਜੀ ਕੀ ਹੋ ਸਕਦਾ ਵਾ।
ਪਰ ਬਾਹਰੋਂ ਕੋਈ ਕਰਕੇ ਜਾਊ?
ਹੋ ਸਕਦਾ, ਕੀ ਪਤਾ ਕਿ ਕੌਣ ਕਰ ਗਿਆ।
ਚਾਬੀ ਇਹਨਾਂ ਕੋਲ ਆ, ਜਿੰਦਰਾ ਤੋੜ ਕੇ ਆਇਆ ਅੰਦਰ ਕੋਈ?
ਕਰਵਾ ਸਕਦੇ ਨੇ।
ਉਹ ਤੇ ਚੱਲ ਪਤਾ ਲੱਗ ਜੂਗਾ ਸਾਨੂੰ।
ਫਿਰ ਜਿੰਦਰਾ ਟੁੱਟਾ ਵੜਿਆ ਇਹਨਾਂ ਨੇ।
ਕੀਤੀ ਜਾ ਸਕਦੀ ਆ, ਕਰਵਾਈ ਜਾ ਸਕਦੀ ਆ।
ਰੋਜ਼ ਚਾਬੀਆਂ ਨਾਲ ਬੂਹਾ ਖੋਲ੍ਹਦੇ ਆ ਇਹ। ਠੀਕ ਹੈ ਨਾ, ਰੋਜ਼ ਚਾਬੀਆਂ ਨਾਲ ਬੂਹਾ ਖੋਲ੍ਹਦੇ ਆ।
ਬਲੇਡ, ਹਾਂਜੀ, ਬਲੇਡ ਹੀ ਲੱਗਣ ਡਿਆ ਭਾਜੀ, ਬਲੇਡ ਨਾਲ ਵੱਢੇ ਆ।
ਬਲੇਡ ਨਾ ਹੋਏ।
ਅੱਛਾ।
ਵਾਹਿਗੁਰੂ ਮਹਾਰਾਜ ਮਾਫ ਕਰਿਓ।
ਬਾਪੂ ਜੀ।
ਆ ਪਾਪ ਹੀ ਕੀਤਾ ਭਾਜੀ ਸ਼ਹੀਦੀ ਹਫ਼ਤੇ 'ਚ। ਵਾਹਿਗੁਰੂ।
ਅਸੀਂ ਤਾਂ ਸੋਚੀ ਜਾਂਦੇ ਪਹਿਲਾਂ ਤਾਂ ਵੀ ਚੂਹੇ ਨੇ ਟੁੱਕਿਆ।
ਇਹ ਪਿੰਡ ਹੈ ਜੀ ਵਾਹਿਗੁਰੂ ਜੀ ਇੱਥੇ
ਰਾਮਪੁਰਾ।
ਰਾਮਪੁਰਾ ਕਹਿੰਦੇ ਆ, ਫਤਿਹਗੜ੍ਹ ਚੂੜੀਆਂ ਰੋਡ ਤੇ ਕਲੋਨੀ, ਰਾਮਪੁਰਾ ਕਲੋਨੀ ਆ, ਮੁਰਾਦਪੁਰ ਦੇ ਲਾਗੇ। ਸਾਨੂੰ ਫੋਨ ਇੱਥੋਂ ਦੇ ਗੁਰੂ ਘਰ ਦੇ ਨਵੇਂ ਗ੍ਰੰਥੀ ਵੱਲੋਂ ਗਿਆ ਸੀਗਾ, ਇਹ ਸਿੰਘ ਵੱਲੋਂ। ਇਹਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਬਾਬਾ ਜੀ, ਮੈਂ ਇੱਥੇ ਡਿਊਟੀ ਜਿਹੜੀ ਆ ਉਹ ਸ਼ੁਰੂ ਕੀਤੀ। ਬਾਹਰ ਲੈ ਜਾਓ।
ਬਾਹਰ ਲੈ ਜਾਓ।
ਡਿਊਟੀ ਸ਼ੁਰੂ ਕੀਤੀ।
ਵਾਹਿਗੁਰੂ ਮਹਾਰਾਜ ਬਖਸ਼ ਦਿਓ। ਵਾਹਿਗੁਰੂ।
ਇੱਥੇ ਮਹਾਰਾਜ ਜੀ ਦੇ ਇੱਕ ਸਰੂਪ ਆ, ਉਹ ਸਰੂਪ ਜਿਹੜਾ ਵਾ ਉਹ ਖੰਡਤ ਆ।
ਵਾਹਿਗੁਰੂ।
ਅਸੀਂ ਆਏ ਆ ਸਵੇਰੇ, ਇੱਥੇ ਚੈੱਕ ਕੀਤਾ। ਸਾਨੂੰ ਪਹਿਲਾਂ ਇਹ ਗੱਲ ਕਹੀ ਜਾ ਰਹੀ ਸੀ ਵੀ ਚੂਹੇ ਨਾਲ ਟੁੱਕਿਆ ਗਿਆ।
ਹਾਂਜੀ।
ਪਰ ਚੂਹੇ ਤੋਂ ਤਾਂ ਟੁੱਕਿਆ ਜਾਂਦਾ ਵੀ ਜੇ ਬਾਹਰਲੇ ਜਿਹੜੇ ਬਸਤਰ ਏ ਮਹਾਰਾਜ ਜੀ ਦੇ ਉਹ ਵੀ ਟੁੱਕੇ ਹੁੰਦੇ, ਫਿਰ ਜਿਹੜਾ ਅੰਗ ਟੁੱਕੇ ਨੇ ਅੰਦਰ, ਚਾਰ ਅੰਗ ਜਿਹੜੇ ਖੰਡਤ ਨੇ, ਉਹ ਉਹ ਚਾਰ ਅੰਗ ਜਿਹੜੇ ਆ ਉਹ ਬਿਲਕੁਲ ਵਿੱਚੋਂ ਸਾਰੇ ਟੁੱਕੇ ਆ ਤੇ ਚੂਹਾ ਵਿੱਚ ਵੜ ਕੇ ਟੁੱਕ ਨਹੀਂ ਸਕਦਾ, ਟੁੱਕਦਾ ਤੇ ਬਾਹਰਲੀ ਜਿਲਦ ਟੁੱਕਦਾ।
ਬਾਹਰ ਆ ਜਾਓ ਸਾਰੇ।
ਇਹਨਾਂ ਦੇ ਇੱਥੇ ਗੁਰੂ ਘਰ ਦਾ ਡਿਸਪਿਊਟ ਆ ਵੀ ਜਿਹੜਾ ਬੰਦਾ ਇੱਥੇ ਪਹਿਲਾਂ ਨੌਕਰੀ ਕਰਦਾ ਸੀ ਗੁਰੂ ਘਰ ਦੇ ਵਿੱਚ 14, 15, 16 ਸਾਲ ਹੋ ਗਏ ਮੰਗਲ ਸਿੰਘ, 15, 16 ਸਾਲ ਤੋਂ ਇੱਥੇ ਇਹ ਸਿੰਘ ਕਰਦਾ ਸੀਗਾ ਡਿਊਟੀ ਗ੍ਰੰਥੀ ਦੀ, ਠੀਕ ਆ। ਇਹਦੇ ਨਾਲ ਪਿੰਡ ਦੇ ਕੁਝ ਬੰਦਿਆਂ ਦੇ ਵੱਲੋਂ ਇਹਨੂੰ ਕਿਹਾ ਗਿਆ ਵੀ ਤੂੰ ਸੇਵਾ ਛੱਡ, ਗ੍ਰੰਥੀ ਨਵਾਂ ਲੈ ਕੇ ਆਉਣਾ ਅਸੀਂ, ਜੋ ਅਸੀਂ ਇੱਥੇ ਹੁਣ ਸਾਨੂੰ ਪਤਾ ਲੱਗਿਆ। ਇਹ ਕਹਿੰਦਾ ਸੀ ਮੈਂ ਸੇਵਾ ਕਿਉਂ ਛੱਡਾਂ, ਮੇਰੀ ਗਲਤੀ ਦੱਸੋ। ਕਹਿੰਦਾ ਆਪਸੀ ਕਲੈਸ਼ ਚੱਲਦਾ ਸੀ। ਕਲੈਸ਼ ਨੂੰ ਚੱਲਦੇ ਚੱਲਦਿਆਂ ਇੱਕ ਮਹੀਨਾ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਦਿਨ ਇਹਨੇ ਬੰਦੇ ਨੇ ਸੇਵਾ ਛੱਡਤੀ। ਸੇਵਾ ਜਦੋਂ ਇਹਨੇ ਛੱਡੀ, ਚਾਬੀਆਂ ਇਹਨੇ ਆਪਣੇ ਬੱਚੇ ਹੱਥ ਭੇਜੀਆਂ, ਪਰ ਇਹਨੇ ਸੇਵਾ ਛੱਡਣ ਤੋਂ ਪਹਿਲਾਂ ਕਿਸੇ ਨੂੰ ਵੀ ਗੁਰੂ ਘਰ ਦਾ ਕੋਈ ਪ੍ਰਬੰਧ ਨਹੀਂ ਸਾਨੂੰ ਦੱਸਿਆ ਵੀ ਕੀ ਬਣਿਆ ਵਾ, ਕੀ ਬਣਾਇਆ ਵਾ, ਕੀ ਹੈਗਾ, ਕੀ ਨਹੀਂ ਹੈਗਾ, ਨਾ ਕੋਈ ਸਰੂਪ ਚੈੱਕ ਕਰਵਾਏ। ਇਹ ਮੰਨਦਾ ਵੀ ਇਹਨੇ ਇਹ ਗਲਤੀ ਕੀਤੀ, ਠੀਕ ਹੈ। ਅੱਜ ਇੱਕ ਮਹੀਨਾ ਹੋ ਗਿਆ ਤੈਨੂੰ ਗਏ ਨੂੰ, ਗੁਰਪੁਰਬ ਲਾ ਲਾ ਤੂੰ, ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਤੋਂ ਲੈ ਕੇ ਅੱਜ ਇਹ ਸਿੰਘ ਜਿਹੜਾ ਵਾ ਇੱਥੇ 13 ਦਿਨ ਤੋਂ ਡਿਊਟੀ ਇਹਨੇ ਸ਼ੁਰੂ ਕੀਤੀ ਹੈ।
ਗੁਰਪੁਰਬ ਤੋਂ ਪਹਿਲੇ।
13 ਦਿਨ ਤੋਂ ਲੈਂਦੇ ਤੈਨੂੰ ਇੱਥੇ ਜਾਂਦੇ ਨੂੰ ਹੋਇਆ, 15 ਹੋ ਗਏ ਹੋਣਗੇ। ਤੇ ਪਰ ਇਹਨੇ ਪਰਸੋਂ ਜਿਹੜਾ ਵਾ, ਇਹਨੇ ਜਦੋਂ ਸੇਵਾ ਕਰਦਿਆਂ ਕਰਦਿਆਂ ਵੀ ਹੁਣ ਚਲੋ ਜਦੋਂ ਬੰਦਾ ਗ੍ਰੰਥੀ ਡਿਊਟੀ ਸਾਂਭ ਲੈਂਦਾ ਤੇ ਉਹ ਸਾਰੀ ਸੇਵਾ ਸਾਂਭਦਾ। ਤੇ ਇਹਨੇ ਜਿਹੜੇ ਸੁਖਾਸਨ ਮਹਾਰਾਜ ਨੇ, ਸੁਖਾਸਨ ਦੇ ਵਿਰਾਜਮਾਨ ਦੋ ਸਰੂਪ ਨੇ, ਉਹਨਾਂ ਦੀ ਸੇਵਾ ਕਰਨ ਵਾਸਤੇ ਜਦੋਂ ਉਹਨਾਂ ਨੂੰ ਪ੍ਰਕਾਸ਼ਮਾਨ ਕੀਤਾ ਤੇ ਉਹਦੇ ਵਿੱਚੋਂ ਇੱਕ ਸਰੂਪ ਜਿਹੜਾ ਦੂਜਾ ਬਿਰਧ ਆ ਬਹੁਤ, ਤੇ ਇਹ ਜਿਹੜਾ ਸਰੂਪ ਹੈ ਜਦੋਂ ਉਹਨੂੰ ਕੀਤਾ ਪ੍ਰਕਾਸ਼ਮਾਨ ਤੇ ਉਹ ਵਿੱਚੋਂ ਜਿਹੜੇ ਅੰਗ ਆ ਉਹ ਸਾਰੇ
ਉਹ ਐਂ ਲੱਗਦਾ ਸੀ ਬਲੇਡ ਨਾਲ, ਬਲੇਡ ਨਾਲ।
ਪਹਿਲਾਂ ਵੇਖਣ ਨੂੰ ਐਂ ਲੱਗਦਾ ਵੀ ਚੂਹੇ ਨੇ ਟੁੱਕੇ ਆ।
ਪਰ
ਜਦੋਂ ਉਹ ਸਾਰਾ ਹੁਣ ਉਹਨੂੰ ਦੇਖਿਆ ਚੀਜ਼ ਨੂੰ, ਐਂ ਤਾਂ ਸਾਨੂੰ ਇਹ ਲੱਗਿਆ ਸੀ ਪਹਿਲਾਂ, ਪਰ ਹੁਣ ਜਿਵੇਂ ਸਾਰਾ ਵੇਖਿਆ ਵਾ, ਉਹਨੂੰ ਸਮਝਿਆ, ਉਹਨਾਂ ਦੀ ਗੱਲਾਂ ਨੂੰ, ਇਹਨਾਂ ਦੀ ਆਪਸੀ ਕਲੈਸ਼ ਨੂੰ ਵੇਖਿਆ ਤੇ ਉਹ ਬੇਅਦਬੀ ਆ, ਉਹ ਕੀਤੀ ਗਈ ਆ। ਉਹ ਕਾਹਦੇ ਨਾਲ ਕੱਟਿਆ ਵਾ, ਕਿਵੇਂ ਕੱਟਿਆ, ਇਹ ਤਾਂ ਚਲੋ ਦੱਸਣਗੇ ਮਹਾਰਾਜ, ਪ੍ਰਗਟ ਕਰਨਗੇ ਖੇਡ ਆਪੇ ਸਾਰੀ, ਇਹਨਾਂ ਚੋਂ ਕਿਹਨੇ ਨੇ ਕੀਤਾ। ਪਰ ਇਹਨਾਂ ਦੇ ਆਪਸੀ ਕਲੈਸ਼ ਦੇ ਵਿੱਚ ਚੌਧਰਪੁਣੇ ਦੇ ਕਰਕੇ ਹੋਇਆ, ਕਿਉਂਕਿ ਜੇ ਬੇਅਦਬੀ ਹੋਈ ਹੁੰਦੀ ਤਾਂ ਜਿੰਦਾ ਟੁੱਟਦਾ। ਤੁਸੀਂ ਕਹਿੰਦੇ ਨਾ ਬੇਅਦਬੀ ਕਰ ਗਿਆ ਬਾਹਰੋਂ ਕੋਈ, ਜੇ ਬਾਹਰੋਂ ਕਰ ਕੋਈ ਜਿੰਦਾ ਜਾਂਦਾ ਤੇ ਜਿੰਦਾ ਤੋੜ ਕੇ ਅੰਦਰ ਲੰਘਦਾ ਨਾ। ਤੇ ਜਦੋਂ ਇਹ ਦੁਬਾਰਾ ਸੇਵਾ ਕਰਨ ਫਿਰ ਜਿੰਦਾ ਟੁੱਟਾ ਹੁੰਦਾ ਉਦੋਂ, ਜਦੋਂ ਤੇ ਵੱਜੇ ਖੋਲ੍ਹਦੇ ਰੋਜ਼ ਇਹ।
ਜਦੋਂ ਫਿਰ ਪ੍ਰਕਾਸ਼ ਕਰਨ।
ਜਿੰਦਰਾ ਰੋਜ਼ ਖੋਲ੍ਹਦੇ ਆ ਵੱਜਾ।
ਨਹੀਂ, ਪਰ ਭਾਜੀ ਇੱਕ ਗੱਲ ਹੈਗੀ ਆ ਨਾ, ਇੱਕ ਮੇਰੀ ਬੇਨਤੀ ਸੁਣੋ।
ਤੇਰੇ ਆਉਣ ਤੋਂ ਪਹਿਲਾਂ ਬੂਹਾ ਖੁੱਲ੍ਹਾ ਹੁੰਦਾ ਸੀ?
ਬੇਨਤੀ ਇਹ ਵੀ ਸੁਣੋ ਨਾ, ਜਦੋਂ ਪ੍ਰਕਾਸ਼ ਹੀ ਨਹੀਂ ਕੀਤਾ ਉਹਦਾ, ਤੇ ਉਹ ਪਤਾ ਹੀ ਨਹੀਂ ਕਿੰਨੇ ਚਿਰ ਤੋਂ, ਕੀ ਪਤਾ ਕਿੰਨੇ ਚਿਰ ਤੋਂ ਹੋਈ ਆ।
ਇਹ ਸਾਬਕਾ ਸਰਪੰਚ ਹੁਣ ਵੱਡੀ ਗੱਲ ਇਹ ਆ ਵੀ ਮਹੀਨਾ ਤਾਂ ਇਹਨੂੰ ਹੋ ਗਿਆ, ਇਹਨੇ ਆ ਕੇ ਪ੍ਰਕਾਸ਼ ਨਹੀਂ ਕੀਤਾ ਸਰੂਪ ਉਹ। ਹਾਂਜੀ। ਪਰ ਇਹ ਬਾਬਾ ਜੀ ਕਹਿੰਦੇ ਆ ਕਿ ਮੈਂ ਤਿੰਨੇ ਸਰੂਪਾਂ ਨੂੰ ਵਾਰੀ-ਵਾਰੀ ਪ੍ਰਕਾਸ਼ ਕਰਦਾ, ਇੱਕ ਸਰੂਪ ਬਿਰਧ ਆ, ਉਹਨੂੰ ਘੱਟ ਕਰਦਾ ਸੀ, ਪਰ ਇਹ ਜਿਹੜੇ ਦੋ ਸਰੂਪ ਆ, ਮੈਂ ਵਾਰੀ-ਵਾਰੀ ਹਫ਼ਤੇ 'ਚ ਦੋ ਵਾਰੀ ਪ੍ਰਕਾਸ਼ ਕਰਦਾ ਸੀ। ਜੇ ਇਹ ਬਾਬਾ ਇੱਕ ਮਹੀਨਾ ਪਹਿਲਾਂ ਹਫ਼ਤੇ ਦੋ ਵਾਰੀ ਪ੍ਰਕਾਸ਼ ਕਰਦਾ ਸੀਗਾ, ਫਿਰ ਦੱਸੋ ਵੀ ਬੇਅਦਬੀ ਜਿਹੜੀ ਆ, ਉਹ ਬਾਬੇ ਦੇ ਜਾਣ ਤੋਂ ਲੈ ਕੇ ਹੁਣ ਦੇ ਇਹਨਾਂ ਦਿਨਾਂ ਵਿੱਚ, 30 ਦਿਨ ਦੇ ਵਿੱਚ ਵਿੱਚ ਹੋਈ ਆ।
ਫਿਰ ਬੇਅਦਬੀ ਮਹੀਨੇ ਦੇ ਵਿੱਚ। ਬਾਕੀ ਕੈਮਰੇ ਵੇਖਾਂਗੇ ਆਪਾਂ, ਕੈਮਰੇ ਵੀ।
ਬਾਕੀ ਕੈਮਰੇ ਵੀ ਕਰਦੇ ਆ, ਵੇਖੋ ਕੈਮਰਾ ਕਰਕੇ ਆ।
ਇਹ ਮੈਂ ਤਰਾਸਦੀ ਆ, ਤਰਾਸਦੀ ਆ ਇਹ।